ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬੁੱਲੋਵਾਲ ਸ਼ਹਿਰ ਵਿੱਚ ਰਾਜਨ ਵੈਡਿੰਗ ਕਾਰ ਵਾਲਿਆਂ ਦੇ ਪਹੁੰਚੇ ਆ, ਜਿੱਥੇ ਤੁਹਾਨੂੰ ਲਗਜ਼ਰੀ ਕਾਰਾਂ ਵੈਡਿੰਗ ਲਈ ਉਪਲਬਧ ਮਿਲ ਜਾਣਗੀਆਂ। ਬਾਕੀ ਪ੍ਰੋਪਰ ਜਾਣਕਾਰੀ ਲਈ ਭਾਜੀ ਹੁਣਾਂ ਨਾਲ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਭਾਜੀ।
ਮੈਂ ਰਾਜਨ ਵੈਡਿੰਗ ਕਾਰ ਤੋਂ ਰਾਜਨ ਜੀ। ਮੇਰੇ ਵੀਰ ਭੈਣ ਜਿਹੜੇ ਵੀਡੀਓ ਦੇਖਦੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ।
ਅੱਛਾ ਭਾਜੀ, ਸਾਡੇ ਦੇਖਣ ਵਾਲਿਆਂ ਨੂੰ ਆਪਣੀ ਗੱਡੀਆਂ ਦੀ ਜਾਣਕਾਰੀ ਇੱਕ ਵਾਰੀ ਜ਼ਰੂਰ ਦੇ ਦਿਓ। ਗੱਡੀਆਂ ਬਹੁਤ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ ਆ।
Thank you, thank you ਜੀ। ਦੇਖੋ ਜੀ, ਆਹ ਸਾਡੇ ਕੋਲ ਜੈਗੁਆਰ ਆ ਜੀ।
ਓਕੇ।
ਜੈਗੁਆਰ X J L, ਇਹ ਵਿਆਹ ਵਾਸਤੇ ਬਹੁਤ ਸਪੈਸ਼ਲ ਗੱਡੀ ਹੈਗੀ ਆ।
ਠੀਕ।
ਉਸ ਤੋਂ ਬਾਅਦ ਸਾਡੇ ਕੋਲ ਵੈਂਟੇਜ ਕਾਰ ਹੈਗੀ ਆ ਜੀ।
ਓਕੇ ਜੀ। ਠੀਕ ਆ ਜੀ।
ਇਹ ਇਹ ਮਾਡਲ ਤੁਹਾਨੂੰ ਕਿਤੇ ਨਾ ਦਿਸਣਾ ਆ, ਨਾ ਮਿਲਣਾ ਆ। ਇਹ ਇਹ ਵੈਂਟੇਜ ਸਾਡੇ ਕੋਲ ਹੀ ਹੈਗੀ ਆ।
ਓਕੇ ਜੀ। ਠੀਕ ਹੈ ਜੀ।
ਫਿਰ ਸਾਡੇ ਕੋਲ ਤੋਹਫਾ ਆ ਜੀ ਮੇਬੈਕ।
ਓਕੇ ਜੀ।
ਮੇਬੈਕ ਬਹੁਤ ਲਗਜ਼ਰੀ ਗੱਡੀ ਹੈਗੀ ਆ, ਵਿਆਹ ਵਾਸਤੇ ਸਪੈਸ਼ਲ ਗੱਡੀ ਆ।
ਠੀਕ ਹੈ ਜੀ।
ਫਿਰ ਸਾਡੇ ਕੋਲ ਹੈਗਾ ਆ ਜੀ ਨਵਾਂ ਰੇਂਜ ਰੋਵਰ ਆ ਜੀ, ਨਵਾਂ ਮਾਡਲ, ਨਿਊ ਮਾਡਲ ਆ ਜੀ।
ਓਕੇ ਜੀ।
ਫਿਰ ਫਿਰ ਸਾਡੇ ਕੋਲ ਹੈਗਾ ਜੀ ਪੁਰਾਣਾ ਰੇਂਜ ਰੋਵਰ ਸਪੋਰਟਸ ਮਾਡਲ ਆ ਜੀ।
ਠੀਕ ਹੈ ਜੀ।
ਫਿਰ ਸਾਡੇ ਕੋਲ ਹੈਗੀ ਆ ਜੀ Audi A six ਹੈਗੀ ਆ ਜੀ। ਫਿਰ ਸਾਡੇ ਕੋਲ ਹੈਗੀ ਆ ਜੀ ਇੱਕ Audi A six ਹੈਗੀ ਆ ਜੀ।
ਓਕੇ ਜੀ। ਠੀਕ ਹੈ ਜੀ। ਹਾਂਜੀ, ਜਿੱਦਾਂ ਕਿ ਵਿਆਹਾਂ ਦਾ ਸੀਜ਼ਨ ਸਟਾਰਟ ਆ। ਅੱਛਾ ਰਾਜਨ ਭਾਜੀ, ਜੇ ਕਿਸੇ ਨੇ ਵਿਆਹ ਵਾਸਤੇ ਕਾਰ ਬੁੱਕ ਕਰਾਉਣੀ ਹੋਵੇ, ਉਹਨਾਂ ਨੂੰ ਇੱਕ ਲੋਕੇਸ਼ਨ ਦੱਸ ਦਿਓ।
ਹਾਂਜੀ ਦੇਖੋ ਜੀ, ਜਿਹੜੀ ਮੇਰੀ ਲੋਕੇਸ਼ਨ ਹੈਗੀ ਆ ਬੁੱਲੋਵਾਲ ਆ ਜੀ। ਹੁਸ਼ਿਆਰਪੁਰ ਤੋਂ ਆਪਾਂ ਟਾਂਡੇ ਨੂੰ ਜਾਂਦੇ ਆ, ਉਹਦੇ ਅੱਧ ਦੇ ਵਿੱਚ ਬੁੱਲੋਵਾਲ ਅੱਡਾ ਆ ਜੀ। ਉੱਥੇ ਮੇਰੀ ਲੋਕੇਸ਼ਨ ਹੈਗੀ ਆ ਜੀ, ਉੱਥੇ ਤੁਹਾਨੂੰ ਗੱਡੀਆਂ ਸਾਰੀਆਂ ਮਿਲ ਜੂਗੀਆਂ ਜੀ।
ਅੱਛਾ ਭਾਜੀ, ਜੇ ਕਿਸੇ ਨੇ ਤੁਹਾਡੇ ਨਾਲ ਫੋਨ ਤੇ ਰਾਬਤਾ ਕਰਨਾ ਹੋਵੇ, ਉਹ ਵੀ ਨੰਬਰ ਵੀ ਇੱਕ ਵਾਰੀ ਮੈਂਸ਼ਨ ਕਰ ਦਿਓ।
ਹਾਂਜੀ ਹਾਂਜੀ, ਜੇ ਕਿਸੇ ਨੇ ਫੋਨ ਤੇ ਬੁੱਕ ਕਰਾਉਣਾ ਹੋਵੇ, ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਅਠਾਨਵੇਂ ਇੱਕ, ਇਹ ਮੇਰਾ ਨੰਬਰ ਆ ਜੀ।
ਬਿਲਕੁਲ ਜੀ, ਬਿਲਕੁਲ।
ਜੀ ਜੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਹਾਂ ਜੀ, ਸਾਡੇ ਕੋਲ ਜਿਹੜੀਆਂ ਗੱਡੀਆਂ ਆ ਬਹੁਤ ਸਾਫ਼ ਸੁਥਰੀਆਂ, ਕਲੀਨ ਗੱਡੀਆਂ, ਨਵੀਆਂ ਗੱਡੀਆਂ ਆ ਗਈਆਂ ਆ। ਤੁਸੀਂ ਇੱਕ ਵਾਰੀ ਵਿਜ਼ਿਟ ਕਰਨਾ ਆ, ਗੱਡੀਆਂ ਵੇਖਣੀਆਂ, ਗੱਡੀਆਂ ਵੇਖ ਕੇ ਬੁੱਕ ਕਰਨੀਆਂ ਆ। ਨੰਬਰ ਦੋ, ਤੁਹਾਨੂੰ ਮੈਂ ਬਾਜ਼ਾਰ ਨਾਲੋਂ ਘੱਟ ਰੇਟ ਤੇ ਗੱਡੀਆਂ ਦਵਾਂਗਾ ਜੀ।
ਬਿਲਕੁਲ। ਇੱਥੋਂ ਤੁਹਾਨੂੰ ਰੇਂਜ ਰੋਵਰ, ਜੈਗੁਆਰ ਤੇ ਓਡੀ ਵਰਗੀਆਂ ਕਾਰਾਂ ਮਿਲ ਜਾਣਗੀਆਂ। ਕਿ ਇੱਥੇ ਤੁਹਾਨੂੰ ਵਿਆਹ ਲਈ ਬਹੁਤ ਸਾਫ਼ ਸੁਥਰੀਆਂ ਗੱਡੀਆਂ ਮਿਲ ਜਾਣਗੀਆਂ, ਉਹ ਵੀ ਬਹੁਤ ਘੱਟ ਰੈਂਟ ਤੇ। ਹਾਂਜੀ, ਤੁਹਾਨੂੰ ਇੱਥੇ ਜਿੰਨੀਆਂ ਵੀ ਗੱਡੀਆਂ ਮਿਲਣਗੀਆਂ, ਸਾਰੀਆਂ ਸਾਫ਼ ਸੁਥਰੀਆਂ ਹੀ ਮਿਲਣਗੀਆਂ। ਅੱਛਾ ਰਾਜਨ ਭਾਜੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਆ।
ਧੰਨਵਾਦ, ਧੰਨਵਾਦ ਭਾਜੀ।
ਵਾਹਿਗੁਰੂ ਕਰੇ ਕਿ ਜਿਹੜਾ ਤੁਹਾਡਾ ਵੈਡਿੰਗ ਦਾ ਸੀਜ਼ਨ ਆ, ਬਹੁਤ ਵਧੀਆ ਲੰਘੇ।
ਬਹੁਤ ਧੰਨਵਾਦ ਭਾਜੀ, ਬਹੁਤ ਸ਼ੁਕਰੀਆ। ਮੈਂ ਤੁਹਾਡਾ ਵੀ ਭਾਈ ਸ਼ੁਕਰੀਆ ਅਦਾ ਕਰਦਾ ਆ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ Yaar Tanda To ਪੇਜ ਤੁਹਾਡਾ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇਵੇ। ਤੁਸੀਂ ਆਏ ਆ ਭਾਜੀ, ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਆ। ਬਾਕੀ ਤੁਸੀਂ ਜਿਹੜਾ ਆਸ਼ੀਰਵਾਦ ਦਿੱਤਾ ਆ ਵੀ ਵਿਆਹ ਦਾ ਸੀਜ਼ਨ ਵਧੀਆ ਲੱਗੇ, ਬਹੁਤ ਧੰਨਵਾਦ ਭਾਜੀ, ਬਹੁਤ ਸ਼ੁਕਰੀਆ ਜੀ ਤੁਹਾਡਾ।
Thank you.
ਮਹਾਰਾਜ ਬਹੁਤ ਤਰੱਕੀ ਬਖਸ਼ੇ ਤੁਹਾਨੂੰ।